ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਪਣੇ social ਮੀਡੀਆ ਫੇਸਬੁੱਕ ਪੇਜ ਤੇ ਇੱਕ ਪੋਸਟ ਪਾਈ ਹੈ, ਜਿਸ ਵਿੱਚ ਇੱਕ ਆਡੀਓ ਐਡ ਕੀਤੀ ਹੈ, ਨਾਲ ਆਡੀਓ ਚੱਲ ਰਹੀ ਹੈ। ਉਸ ਆਡੀਓ ਨੂੰ ਸੁਖਬੀਰ ਸਿੰਘ ਬਾਦਲ ਇਹ ਕਹਿੰਦੇ ਨੇ ਕਿ ਇਹ ਆਡੀਓ SSP ਪਟਿਆਲਾ ਵਰੁਣ ਸ਼ਰਮਾ ਦੀ ਹੈ, ਜਿਹਦੇ ਵਿੱਚ ਉਹ ਆਪਣੇ ਜੂਨੀਅਰ ਡੀਐਸਪੀ, ਐਸਪੀ ਨੂੰ ਹਦਾਇਤ ਦੇ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਜੋ ਵਿਰੋਧੀ ਪਾਰਟੀਆਂ ਦੇ ਉਮੀਦਵਾਰ ਹੈ ਉਹਨਾਂ ਦੇ ਕਾਗਜ਼ ਪਾੜਨੇ ਨੇ, ਉਹਨਾਂ ਨੂੰ ਪਿੰਡਾਂ ਦੇ ਵਿੱਚ ਹੀ ਨੱਪ ਲੈਣਾ। ਇਸ ਤਰੀਕੇ ਦੇ ਕਈ ਉਹਨਾਂ ਨੇ ਇਲਜ਼ਾਮ ਲਗਾਏ ਨੇ। ਉਹਨਾਂ ਨੇ ਇਸ ਦੀ ਪੂਰੀ ਆਡੀਓ ਨੂੰ ਲਿਖ ਕੇ ਵੀ ਪਾਇਆ, ਜੋ ਆਡੀਓ ਵਾਇਰਲ ਹੋ ਰਹੀ ਹੈ ਉਹਨੂੰ ਲਿਖ ਕੇ ਵੀ ਸੁਖਬੀਰ ਸਿੰਘ ਬਾਦਲ ਨੇ ਆਪਣੇ ਪੇਜ ਤੇ ਪਾਇਆ। ਜੋ ਜੋ ਉਹਨਾਂ ਨੇ ਲਿਖਿਆ ਉਵੇਂ ਉਵੇਂ ਅਸੀਂ ਤੁਹਾਨੂੰ ਪੜ੍ਹ ਕੇ ਸੁਣਾਵਾਂਗੇ। ਸਭ ਤੋਂ ਪਹਿਲਾਂ ਉਹਨਾਂ ਨੇ ਇਹ ਗੱਲ ਲਿਖੀ ਹੈ ਕਿ ਲੋਕਤੰਤਰ ਦਾ ਘਾਣ ਕਰਕੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਨੂੰ ਬੇਸ਼ਰਮੀ ਨਾਲ ਲੁੱਟਣ ਦੀ ਤਿਆਰੀਆਂ ਸੰਬੰਧੀ ਪਟਿਆਲਾ ਪੁਲਿਸ ਦੀ ਕੱਲ ਰਾਤ ਨੂੰ ਮੋਸਟ ਸੈਂਸਿਟਿਵ ਕਾਨਫਰੰਸ ਕਾਲ ਦੀ ਸਾਰੀ ਰਿਕਾਰਡਿੰਗ ਆਪ ਸਭ ਸੁਣੋ। ਹੁਣ ਰਿਕਾਰਡਿੰਗ ਸਟੈਪ ਬਾय ਸਟੈਪ ਹੈ, ਇਹ ਪੈਰਾ ਬਾय ਪੈਰਾ ਤੁਹਾਨੂੰ ਜਾਂ ਜੋ ਗੱਲ ਹੋ ਰਹੀ ਹੈ ਉਸ ਤੇ ਬਾਬ ਸੁਣਾਉਣੇ ਆ, ਪੜ੍ਹ ਕੇ ਬੋਲਦੇ ਆ ਜੋ ਲਿਖਿਆ ਉਹਨਾਂ ਨੇ। ਉਹਨਾਂ ਨੇ ਲਿਖਿਆ ਕਿ ਅੱਜ ਪੁਲਿਸ ਅਬਜ਼ਰਵਰ ਕੌਸਤੁਭ ਸ਼ਰਮਾ ਆਏ ਸੀ। ਉਸ ਤੋਂ ਬਾਅਦ ਅਸੀਂ ਡਿਵੀਜ਼ਨਲ ਕਮਿਸ਼ਨਰ ਵਿਨੇ ਬੁਬਲਾਨੀ ਕੋਲ ਗਏ ਸੀ। ਉੱਥੇ ਡੀਆਈਜੀ ਕੁਲਦੀਪ ਚਾਹਲ, ਡੀਸੀ ਪ੍ਰੀਤੀ ਯਾਦਵ ਵੀ ਸੀਗੇ ਤੇ ਮੈਂ ਵੀ ਸੀਗਾ ਅਤੇ ਨਾਲ ਮੇਰੇ ਐਸਪੀ ਹੈੱਡਕੁਆਟਰ ਤੇ ਐਸਪੀ ਸਿਟੀ ਵੀ ਸੀਗੇ। ਇਹ ਲਿਖਿਆ, ਇਹ ਬੋਲਿਆ SSP ਪਟਿਆਲਾ ਵਰੁਣ ਸ਼ਰਮਾ ਨੇ। ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਧੱਕੇ ਤੋਂ ਮਨਾ ਨਹੀਂ ਕਰਦਾ, ਉਹਨਾਂ ਦਾ ਕਲੀਅਰ ਹੈ ਕਿ ਲੋਕਲ ਬਾਡੀ ਵਿੱਚ ਹੋਣਾ ਹੀ ਸੀ, ਹੋਣਾ ਹੀ ਹੈ SSP ਪਟਿਆਲਾ, ਪਰੰਤੂ ਉਹਨਾਂ ਦਾ ਇਹ ਹੈ ਕਿ ਜਿਹੜੇ ਵੀ ਬੰਦੇ ਨੂੰ ਟਾਰਗੇਟ ਕਰਨਾ, ਰੋਕਣਾ, ਬਾਹਰੋਂ ਬਾਹਰ ਰੋਕਿਆ ਜਾਵੇ, ਉਸਦੇ ਪਿੰਡ, ਘਰ ਜਾਂ ਰਾਹ ਤੇ ਹੀ ਕਾਗਜ਼ੀ ਨੋਮੀਨੇਸ਼ਨ ਫਲਾਈਂਗ ਸੈਂਟਰ ਤੇ ਪਹੁੰਚਣ ਤੋਂ ਪਹਿਲਾਂ ਤੋਂ ਬਾਅਦ ਨਾ ਪਾੜੇ ਜਾਣ। ਉਹਨਾਂ ਨੇ ਕਿਹਾ ਕਿ ਜੇ ਕਿਸੇ ਵਿਅਕਤੀ ਨੂੰ ਰੋਕਣਾ ਹੈ ਤਾਂ ਉਹਨੂੰ ਰਾਸਤੇ 'ਚ ਹੀ ਰੋਕ ਲਓ, ਇਹ ਨਾ ਹੋਵੇ ਕਿ ਉਸਦੇ ਕਾਗਜ਼ ਰਾਸਤੇ ਦੇ ਵਿੱਚ ਪਾੜੇ ਜਾਣ ਜਾਂ ਬਾਅਦ ਦੇ ਵਿੱਚ ਪਿੱਛੇ ਪਾੜੇ ਜਾਣ, ਉਹ ਚੀਜ਼ ਜਿਹੜੀ ਆ ਉੱਥੇ ਉਹ ਨਾ ਕੀਤੀ ਜਾਵੇ। ਅੱਗੇ ਹੈ, ਕੱਲ ਸਾਡੇ ਲਈ ਸਭ ਤੋਂ ਸੈਂਸਿਟਿਵ ਦਿਨ ਹੈ ਕਿਉਂਕਿ ਸ਼ਾਇਦ ਸੁਖਬੀਰ ਸਿੰਘ ਬਾਦਲ ਆਪ ਘਨੌਰ ਆਉਣ, SSP ਪਟਿਆਲਾ। political ਲੀਡਰਸ਼ਿਪ ਤੋਂ ਡਾਇਰੈਕਸ਼ਨ ਲੈ ਰਹੇ ਹਾਂ, ਡੀਐਸਪੀ ਹਰਸਿਮਰਨ। ਹੜਾਣਾ ਸੈਟੀਸਫਾਈਡ ਹੈ, SSP ਪਟਿਆਲਾ ਪੁੱਛਦੇ ਨੇ। ਪਾਲਿਸੀ ਇਹੋ ਹੈ ਕਿ ਜਿਸ ਨੂੰ ਵੀ ਕਾਗਜ਼ ਦਾਖਲ ਕਰਨ ਤੋਂ ਰੋਕਣਾ ਹੈ ਉਸ ਨੂੰ ਪਿੰਡ 'ਚ ਰੋਕੋ, ਘਰ 'ਚ ਰੋਕੋ ਜਾਂ ਰਾਹ ਜਾਂਦੇ ਰੋਕੋ, SSP Patiala. Divisional commissioner, DIG ਅਤੇ ਡਿਪਟੀ ਕਮਿਸ਼ਨਰ ਤਿੰਨਾਂ ਦਾ ਇਹੀ ਸੀਗਾ ਕਿ ਧੱਕਾ ਤਾਂ ਹੋਣਾ ਹੀ ਹੈ, ਪਰ ਜਿਸ ਤਰ੍ਹਾਂ ਐਮਸੀ ਇਲੈਕਸ਼ਨ ਦੌਰਾਨ ਸੈਂਟਰਾਂ ਦੇ ਅੰਦਰ ਕਾਗਜ਼ ਪਾੜੇ ਸੀ, ਉਹਨਾਂ ਉੱਦਾਂ ਨਾ ਹੋਵੇ, ਸਭ ਕੁਝ ਬਾਹਰੋਂ ਬਾਹਰ ਹੀ ਹੋ ਜਾਵੇ, SSP ਪਟਿਆਲਾ। ਅਸੀਂ ਐਮਐਲਏ ਸਾਹਿਬ ਅਤੇ ਉਹਨਾਂ ਦੀ ਟੀਮ ਦੇ ਕੰਟੈਕਟ ਵਿੱਚ ਹਾਂ ਜੀ, ਸਭ ਇਸੇ ਤਰ੍ਹਾਂ ਹੀ ਪਲਾਨ ਕੀਤਾ ਹੋਇਆ ਹੈ, ਡੀਐਸਪੀ ਨਾਭਾ। ਐਮਐਲਏ ਸਾਹਿਬ ਦੇ ਬੰਦਿਆਂ ਨੂੰ 9 ਵਜੇ ਦਾ ਟਾਈਮ ਦਵਾ ਕੇ ਪਹਿਲੀਆਂ ਵਿੱਚ ਹੀ ਕਾਗਜ਼ ਦਾਖਲ ਕਰਵਾ ਦਿਆਂਗੇ, ਡੀਐਸਪੀ ਸਮਾਣਾ। ਜੋ ਵੀ ਰੋਕਾ ਟੋਕੀ ਕਰਨੀ ਹੈ ਪ੍ਰਾਈਵੇਟ ਬੰਦਿਆਂ ਨੇ ਜਾਂ ਆਪਾਂ ਕਰਨੀ ਹੈ, ਉਹ ਬਾਹਰੋਂ ਬਾਹਰ ਕਰਨੀ ਹੈ। ਐਮਐਲਏ ਨੂੰ ਵੀ ਕਹਿ ਦਿਓ ਜਿਹੜਾ ਬੰਦਾ ਡੱਕਣਾ ਉਸ ਨੂੰ ਕਹਿ ਦਿਓ ਪਿੰਡ ਜਾਂ ਘਰੇ ਹੀ ਕਰਾ ਲਵੇ, ਠੀਕ ਹੈ। ਉਸ ਤੋਂ ਬਾਅਦ ਡੀਐਸਪੀ ਘਨੌਰ ਸਭ ਦੀ ਤੁਹਾਡੇ ਉੱਪਰ ਨਜ਼ਰ ਆ, ਪਰ ਜੋ ਵੀ ਧੱਕਾ ਕਰਨਾ ਪਿੰਡ ਵਿੱਚ ਹੀ ਕਰ ਲਿਓ, ਘਰ 'ਚ ਕਰ ਲਓ ਜਾਂ ਰਾਹ ਵਿੱਚ ਹੀ ਕਰ ਲਓ। SSP ਪਟਿਆਲਾ। ਕੱਲ੍ਹ ਸੁਖਬੀਰ ਸਿੰਘ ਬਾਦਲ ਵੀ ਆਊਗਾ, ਇਹ ਗੱਲਾਂ ਸਾਰਿਆਂ ਨੂੰ ਪਤਾ ਹੈ ਕਿ ਨਾਮਜ਼ਦਗੀਆਂ ਤੋਂ ਰੋਕਣਾ ਵੀ ਹੈ ਤੇ ਰਿਜੈਕਸ਼ਨ ਵੀ ਹੋਣੀ ਹੈ। SSP ਪਟਿਆਲਾ। ਕਿਸੇ ਨੇ ਵਰੀ ਨਹੀਂ ਕਰਨੀ, ਕਿਸੇ ਵੀ ਸ਼ਿਕਾਇਤ, ਕਿ ਕੋਈ ਵੀ ਕਿਸੇ ਦੀ ਸ਼ਿਕਾਇਤ ਹੋਵੇਗੀ ਉਸ ਦੀ ਪੋਜ਼ਿਟਿਵ ਰਿਪੋਰਟ ਮੈਂ ਬਣਾਵਾਂਗਾ। SSP ਪਟਿਆਲਾ। DSP Rajpura, ਜੇਕਰ ਕਾਗਜ਼ ਖੋਹਣੇ ਹਨ ਉਹ 5 ਕਿਲੋਮੀਟਰ ਪਹਿਲਾਂ ਹੀ ਖੋਹ ਲਏ ਜਾਣ, ਜੇਕਰ ਕੋਈ ਆਪਦੀ ਜੁਰਤ ਨਾਲ ਅੰਦਰ ਹੀ ਆ ਗਿਆ ਤਾਂ ਆਰਓ ਉਸ ਦੀ ਨਾਮਜ਼ਦਗੀ ਕੈਂਸਲ ਕਰਾਵੇ। ਹਾਂਜੀ ਜਸਵੀਰ ਜੀ, ਕਿਵੇਂ ਰਿਹਾ? SSP ਪਟਿਆਲਾ। ਅੱਜ 4 ਕਾਗਜ਼ ਦਾਖਲ ਹੋਏ ਜੀ, ਕੱਲ੍ਹ ਨੂੰ ਜਿਵੇਂ ਹੀ ਸਰ ਜੀ ਨੇ ਕਿਹਾ ਘਰ 'ਚ ਜਾਂ ਰਾਹ ਵਿੱਚ ਹੀ ਸਭ ਕਰਾਂਗੇ। ਚਲੋ ਠੀਕ ਹੈ, ਤਕੜੇ ਹੋ ਕੇ ਜਿਵੇਂ ਗਾਈਡ ਕੀਤਾ ਉਵੇਂ ਕੰਮ ਕਰੋ ਸਾਰੇ। SSP ਪਟਿਆਲਾ। ਇਹਦੇ ਵਿੱਚ ਕੁਝ ਹੋਰ ਵੀ ਗੱਲਾਂ ਨੇ ਆਡੀਓ ਦੇ ਵਿੱਚ, ਇਹ ਸਿਰਫ ਉਹ ਪੜ੍ਹ ਕੇ ਸੁਣਾਈਆਂ ਨੇ ਜੋ ਸੁਖਬੀਰ ਸਿੰਘ ਬਾਦਲ ਨੇ ਆਪਣੇ ਪੇਜ ਦੇ ਉੱਪਰ ਪਾਈਆਂ ਨੇ। ਅਸੀਂ ਇਸ ਸੰਬੰਧੀ ਪੱਖ ਲੈਣ ਲਈ SSP Varun Sharma ਨੂੰ ਕਾਲ ਵੀ ਕੀਤੀ ਹੈ, WhatsApp message ਵੀ ਕੀਤਾ, ਪਰ ਉਹਨਾਂ ਨੇ ਨਾ ਕਾਲ ਪਿਕ ਕੀਤੀ ਹੈ ਤੇ ਨਾ ਸਾਡਾ ਕੋਈ WhatsApp ਤੇ ਜਵਾਬ ਦਿੱਤਾ ਹੈ। ਅਸੀਂ ਫਿਰ ਵੀ ਲਗਾਤਾਰ ਗੱਲਬਾਤ ਕਰਦੇ ਰਵਾਂਗੇ ਜੋ ਇਹ ਕਥਿਤ ਆਡੀਓ ਵਾਇਰਲ ਹੋ ਰਹੀ ਹੈ ਉਸ ਸੰਬੰਧ ਵਿੱਚ ਉਹਨਾਂ ਦਾ ਪੱਖ ਜਾਣਨ ਲਈ। ਪਰ ਜੋ ਅਸੀਂ ਪੜ੍ਹ ਕੇ ਸੁਣਾਇਆ ਇਹ ਸਾਰਾ ਸੁਖਬੀਰ ਸਿੰਘ ਬਾਦਲ ਨੇ ਲਿਖਿਆ, ਉਹ ਪੜ੍ਹ ਕੇ ਸੁਣਾਇਆਗਾ। ਗੱਲਬਾਤ ਅਸੀਂ ਇਸ ਵਿਸ਼ੇ ਤੇ ਅਕਾਲੀ ਦਲ ਦੇ ਹੋਰ ਆਗੂਆਂ ਨਾਲ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਪਣੇ social ਮੀਡੀਆ ਫੇਸਬੁੱਕ ਪੇਜ ਤੇ ਇੱਕ ਪੋਸਟ ਪਾਈ ਹੈ, ਜਿਸ ਵਿੱਚ ਇੱਕ ਆਡੀਓ ਐਡ ਕੀਤੀ ਹੈ, ਨਾਲ ਆਡੀਓ ਚੱਲ ਰਹੀ ਹੈ। ਉਸ ਆਡੀਓ ਨੂੰ ਸੁਖਬੀਰ ਸਿੰਘ ਬਾਦਲ ਇਹ ਕਹਿੰਦੇ ਨੇ ਕਿ ਇਹ ਆਡੀਓ SSP ਪਟਿਆਲਾ ਵਰੁਣ ਸ਼ਰਮਾ ਦੀ ਹੈ, ਜਿਹਦੇ ਵਿੱਚ ਉਹ ਆਪਣੇ ਜੂਨੀਅਰ DSP SP ਨੂੰ ਹਦਾਇਤ ਦੇ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਜੋ ਵਿਰੋਧੀ ਪਾਰਟੀਆਂ ਦੇ ਉਮੀਦਵਾਰ ਹੈ ਉਹਨਾਂ ਦੇ ਕਾਗਜ਼ ਪਾੜਨੇ ਨੇ, ਉਹਨਾਂ ਨੂੰ ਪਿੰਡਾਂ ਦੇ ਵਿੱਚ ਹੀ ਨੱਪ ਲੈਣਾ, ਇਸ ਤਰੀਕੇ ਦੇ ਕਈ ਉਹਨਾਂ ਨੇ ਇਲਜ਼ਾਮ ਲਗਾਏ ਨੇ। ਉਹਨਾਂ ਨੇ ਇਸ ਦੀ ਪੂਰੀ ਆਡੀਓ ਨੂੰ ਲਿਖ ਕੇ ਵੀ ਪਾਇਆ, ਜੋ ਆਡੀਓ ਵਾਇਰਲ ਹੋ ਰਹੀ ਹੈ ਉਹਨੂੰ ਲਿਖ ਕੇ ਵੀ ਸੁਖਬੀਰ ਸਿੰਘ ਬਾਦਲ ਨੇ ਆਪਣੇ ਪੇਜ ਤੇ ਪਾਇਆ। ਜੋ ਜੋ ਉਹਨਾਂ ਨੇ ਲਿਖਿਆ ਉਵੇਂ ਉਵੇਂ ਅਸੀਂ ਤੁਹਾਨੂੰ ਪੜ੍ਹ ਕੇ ਸੁਣਾਵਾਂਗੇ। ਸਭ ਤੋਂ ਪਹਿਲਾਂ ਉਹਨਾਂ ਨੇ ਇਹ ਗੱਲ ਲਿਖੀ ਹੈ ਕਿ ਲੋਕਤੰਤਰ ਦਾ ਘਾਣ ਕਰਕੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਨੂੰ ਬੇਸ਼ਰਮੀ ਨਾਲ ਲੁੱਟਣ ਦੀ ਤਿਆਰੀਆਂ ਸੰਬੰਧੀ ਪਟਿਆਲਾ ਪੁਲਿਸ ਦੀ ਕੱਲ ਰਾਤ ਨੂੰ ਮੋਸਟ ਸੈਂਸਿਟਿਵ ਕਾਨਫਰੰਸ ਕਾਲ ਦੀ ਸਾਰੀ ਰਿਕਾਰਡਿੰਗ ਆਪ ਸਭ ਸੁਣੋ। ਹੁਣ ਰਿਕਾਰਡਿੰਗ ਸਟੈਪ ਬਾय ਸਟੈਪ ਹੈ, ਇਹ ਪੈਰਾ ਬਾय ਪੈਰਾ ਤੁਹਾਨੂੰ ਜਾਂ ਜੋ ਗੱਲ ਹੋ ਰਹੀ ਹੈ ਉਸ ਤੇ ਬਾਬ ਸੁਣਾਉਣੇ ਆ, ਪੜ੍ਹ ਕੇ ਬੋਲਦੇ ਆ ਜੋ ਲਿਖਿਆ ਉਹਨਾਂ ਨੇ। ਉਹਨਾਂ ਨੇ ਲਿਖਿਆ ਕਿ ਅੱਜ ਪੁਲਿਸ ਅਬਜ਼ਰਵਰ ਕੌਸਤੁਭ ਸ਼ਰਮਾ ਆਏ ਸੀ, ਉਸ ਤੋਂ ਬਾਅਦ ਅਸੀਂ ਡਿਵੀਜ਼ਨਲ ਕਮਿਸ਼ਨਰ ਵਿਨੇ ਬੁਬਲਾਨੀ ਕੋਲ ਗਏ ਸੀ, ਉੱਥੇ DIG Kuldeep Chahal, DC Preeti Yadav ਵੀ ਸੀਗੇ ਤੇ ਮੈਂ ਵੀ ਸੀਗਾ ਅਤੇ ਨਾਲ ਮੇਰੇ SP headquarter ਤੇ SP ਸਿਟੀ ਵੀ ਸੀਗੇ। ਇਹ ਲਿਖਿਆ, ਇਹ ਬੋਲਿਆ SSP ਪਟਿਆਲਾ ਵਰੁਣ ਸ਼ਰਮਾ ਨੇ। ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਧੱਕੇ ਤੋਂ ਮਨਾ ਨਹੀਂ ਕਰਦਾ, ਉਹਨਾਂ ਦਾ ਕਲੀਅਰ ਹੈ ਕਿ ਲੋਕਲ ਬਾਡੀ ਵਿੱਚ ਹੋਣਾ ਹੀ ਸੀ, ਹੋਣਾ ਹੀ ਹੈ SSP ਪਟਿਆਲਾ, ਪਰੰਤੂ ਉਹਨਾਂ ਦਾ ਇਹ ਹੈ ਕਿ ਜਿਹੜੇ ਵੀ ਬੰਦੇ ਨੂੰ ਟਾਰਗੇਟ ਕਰਨਾ, ਰੋਕਣਾ, ਬਾਹਰੋਂ ਬਾਹਰ ਰੋਕਿਆ ਜਾਵੇ, ਉਸਦੇ ਪਿੰਡ, ਘਰ ਜਾਂ ਰਾਹ ਤੇ ਹੀ ਕਾਗਜ਼ ਨੋਮੀਨੇਸ਼ਨ ਫਲਾਈਂਗ ਸੈਂਟਰ ਤੇ ਪਹੁੰਚਣ ਤੋਂ ਪਹਿਲਾਂ ਤੋਂ ਬਾਅਦ ਨਾ ਪਾੜੇ ਜਾਣ। ਉਹਨਾਂ ਨੇ ਕਿਹਾ ਕਿ ਜੇ ਕਿਸੇ ਵਿਅਕਤੀ ਨੂੰ ਰੋਕਣਾ ਹੈ ਤਾਂ ਉਹਨੂੰ ਰਾਸਤੇ 'ਚ ਹੀ ਰੋਕ ਲਓ, ਇਹ ਨਾ ਹੋਵੇ ਕਿ ਉਸਦੇ ਕਾਗਜ਼ ਰਾਸਤੇ ਦੇ ਵਿੱਚ ਪਾੜੇ ਜਾਣ ਜਾਂ ਬਾਅਦ ਦੇ ਵਿੱਚ ਪਿੱਛੇ ਪਾੜੇ ਜਾਣ, ਉਹ ਚੀਜ਼ ਜਿਹੜੀ ਆ ਉੱਥੇ ਉਹ ਨਾ ਕੀਤੀ ਜਾਵੇ। ਅੱਗੇ ਹੈ, ਕੱਲ ਸਾਡੇ ਲਈ ਸਭ ਤੋਂ ਸੈਂਸਿਟਿਵ ਦਿਨ ਹੈ ਕਿਉਂਕਿ ਸ਼ਾਇਦ ਸੁਖਬੀਰ ਸਿੰਘ ਬਾਦਲ ਆਪ ਘਨੌਰ ਆਉਣ, SSP ਪਟਿਆਲਾ। political leadership ਤੋਂ ਡਾਇਰੈਕਸ਼ਨ ਲੈ ਰਹੇ ਹਾਂ, ਡੀਐਸਪੀ ਹਰਸਿਮਰਨ। ਹੜਾਣਾ ਸੈਟੀਸਫਾਈਡ ਹੈ? SSP ਪਟਿਆਲਾ ਪੁੱਛਦੇ ਨੇ। ਪਾਲਿਸੀ ਇਹੋ ਹੈ ਕਿ ਜਿਸ ਨੂੰ ਵੀ ਕਾਗਜ਼ ਦਾਖਲ ਕਰਨ ਤੋਂ ਰੋਕਣਾ ਹੈ ਉਸ ਨੂੰ ਪਿੰਡ 'ਚ ਰੋਕੋ, ਘਰ 'ਚ ਰੋਕੋ ਜਾਂ ਰਾਹ ਜਾਂਦੇ ਰੋਕੋ, SSP Patiala. Divisional commissioner, DIG ਅਤੇ ਡਿਪਟੀ ਕਮਿਸ਼ਨਰ ਤਿੰਨਾਂ ਦਾ ਇਹੀ ਸੀਗਾ ਕਿ ਧੱਕਾ ਤਾਂ ਹੋਣਾ ਹੀ ਹੈ, ਪਰ ਜਿਸ ਤਰ੍ਹਾਂ ਐਮਸੀ ਇਲੈਕਸ਼ਨ ਦੌਰਾਨ ਸੈਂਟਰਾਂ ਦੇ ਅੰਦਰ ਕਾਗਜ਼ ਪਾੜੇ ਸੀ, ਉਹਨਾਂ ਉੱਦਾਂ ਨਾ ਹੋਵੇ, ਸਭ ਕੁਝ ਬਾਹਰੋਂ ਬਾਹਰ ਹੀ ਹੋ ਜਾਵੇ, SSP ਪਟਿਆਲਾ। ਅਸੀਂ ਐਮਐਲਏ ਸਾਹਿਬ ਅਤੇ ਉਹਨਾਂ ਦੀ ਟੀਮ ਦੇ ਕੰਟੈਕਟ ਵਿੱਚ ਹਾਂ ਜੀ, ਸਭ ਇਸੇ ਤਰ੍ਹਾਂ ਹੀ ਪਲਾਨ ਕੀਤਾ ਹੋਇਆ ਹੈ, ਡੀਐਸਪੀ ਨਾਭਾ। ਐਮਐਲਏ ਸਾਹਿਬ ਦੇ ਬੰਦਿਆਂ ਨੂੰ 9 ਵਜੇ ਦਾ ਟਾਈਮ ਦਵਾ ਕੇ ਪਹਿਲੀਆਂ ਵਿੱਚ ਹੀ ਕਾਗਜ਼ ਦਾਖਲ ਕਰਵਾ ਦਿਆਂਗੇ, ਡੀਐਸਪੀ ਸਮਾਣਾ। ਜੋ ਵੀ ਰੋਕਾ ਟੋਕੀ ਕਰਨੀ ਹੈ ਪ੍ਰਾਈਵੇਟ ਬੰਦਿਆਂ ਨੇ ਜਾਂ ਆਪਾਂ ਕਰਨੀ ਹੈ, ਉਹ ਬਾਹਰੋਂ ਬਾਹਰ ਕਰਨੀ ਹੈ। ਐਮਐਲਏ ਨੂੰ ਵੀ ਕਹਿ ਦਿਓ ਜਿਹੜਾ ਬੰਦਾ ਡੱਕਣਾ ਉਸ ਨੂੰ ਕਹਿ ਦਿਓ ਪਿੰਡ ਜਾਂ ਘਰੇ ਹੀ ਕਰਾ ਲਵੇ, ਠੀਕ ਹੈ। ਉਸ ਤੋਂ ਬਾਅਦ ਡੀਐਸਪੀ ਘਨੌਰ ਸਾਹਿਬ ਦੀ ਤੁਹਾਡੇ ਉੱਪਰ ਨਜ਼ਰ ਆ, ਪਰ ਜੋ ਵੀ ਧੱਕਾ ਕਰਨਾ ਪਿੰਡ ਵਿੱਚ ਹੀ ਕਰ ਲਿਓ, ਘਰ 'ਚ ਕਰ ਲਓ ਜਾਂ ਰਾਹ ਵਿੱਚ ਹੀ ਕਰ ਲਓ, SSP ਪਟਿਆਲਾ। ਕੱਲ ਸੁਖਬੀਰ ਸਿੰਘ ਬਾਦਲ ਵੀ ਆਊਗਾ, ਇਹ ਗੱਲਾਂ ਸਾਰਿਆਂ ਨੂੰ ਪਤਾ ਹੈ ਕਿ ਨਾਮਜ਼ਦਗੀਆਂ ਤੋਂ ਰੋਕਣਾ ਵੀ ਹੈ ਤੇ ਰਿਜੈਕਸ਼ਨ ਵੀ ਹੋਣੀ ਹੈ, SSP ਪਟਿਆਲਾ। ਕਿਸੇ ਨੇ ਵਰੀ ਨਹੀਂ ਕਰਨੀ, ਕਿਸੇ ਵੀ ਸ਼ਿਕਾਇਤ, ਕੋਈ ਵੀ ਕਿਸੇ ਦੀ ਸ਼ਿਕਾਇਤ ਹੋਵੇਗੀ ਉਸ ਦੀ ਪੋਜ਼ਿਟਿਵ ਰਿਪੋਰਟ ਮੈਂ ਬਣਾਵਾਂਗਾ, SSP ਪਟਿਆਲਾ। ਡੀਐਸਪੀ ਰਾਏਪੁਰਾ, ਜੇਕਰ ਕਾਗਜ਼ ਖੋਹਣੇ ਹਨ ਉਹ 5 ਕਿਲੋਮੀਟਰ ਪਹਿਲਾਂ ਹੀ ਖੋਹ ਲਏ ਜਾਣ, ਜੇਕਰ ਕੋਈ ਆਪਦੀ ਜੁਰਤ ਨਾਲ ਅੰਦਰ ਹੀ ਆ ਗਿਆ ਤਾਂ ਆਰਓ ਉਸ ਦੀ ਨਾਮਜ਼ਦਗੀ ਕੈਂਸਲ ਕਰਾਵੇ। ਹਾਂਜੀ ਜਸਵੀਰ ਜੀ, ਕਿਵੇਂ ਰਿਹਾ? SSP ਪਟਿਆਲਾ। ਅੱਜ 4 ਕਾਗਜ਼ ਦਾਖਲ ਹੋਏ ਜੀ, ਕੱਲ ਨੂੰ ਜਿਵੇਂ ਹੀ ਸਰ ਜੀ ਨੇ ਕਿਹਾ ਘਰ 'ਚ ਜਾਂ ਰਾਹ ਵਿੱਚ ਹੀ ਸਭ ਕਰਾਂਗੇ। ਚਲੋ ਠੀਕ ਹੈ, ਤਕੜੇ ਹੋ ਕੇ ਜਿਵੇਂ ਗਾਈਡ ਕੀਤਾ ਉਵੇਂ ਕੰਮ ਕਰੋ ਸਾਰੇ, SSP ਪਟਿਆਲਾ। ਇਹਦੇ ਵਿੱਚ ਕੁਝ ਹੋਰ ਵੀ ਗੱਲਾਂ ਨੇ ਆਡੀਓ ਦੇ ਵਿੱਚ, ਇਹ ਸਿਰਫ ਉਹ ਪੜ੍ਹ ਕੇ ਸੁਣਾਈਆਂ ਨੇ ਜੋ ਸੁਖਬੀਰ ਸਿੰਘ ਬਾਦਲ ਨੇ ਆਪਣੇ ਪੇਜ ਦੇ ਉੱਪਰ ਪਾਈਆਂ ਨੇ। ਅਸੀਂ ਇਸ ਸੰਬੰਧੀ ਪੱਖ ਲੈਣ ਲਈ SSP Varun Sharma ਨੂੰ ਕਾਲ ਵੀ ਕੀਤੀ ਹੈ, WhatsApp message ਵੀ ਕੀਤਾ, ਪਰ ਉਹਨਾਂ ਨੇ ਨਾ ਕਾਲ ਪਿਕ ਕੀਤੀ ਹੈ ਤੇ ਨਾ ਸਾਡਾ ਕੋਈ WhatsApp ਤੇ ਜਵਾਬ ਦਿੱਤਾ ਹੈ। ਅਸੀਂ ਫਿਰ ਵੀ ਲਗਾਤਾਰ ਗੱਲਬਾਤ ਕਰਦੇ ਰਵਾਂਗੇ ਜੋ ਇਹ ਕਥਿਤ ਆਡੀਓ ਵਾਇਰਲ ਹੋ ਰਹੀ ਹੈ ਉਸ ਸੰਬੰਧ ਵਿੱਚ ਉਹਨਾਂ ਦਾ ਪੱਖ ਜਾਣਨ ਲਈ, ਪਰ ਜੋ ਅਸੀਂ ਪੜ੍ਹ ਕੇ ਸੁਣਾਇਆ ਇਹ ਸਾਰਾ ਸੁਖਬੀਰ ਸਿੰਘ ਬਾਦਲ ਨੇ ਲਿਖਿਆ, ਉਹ ਪੜ੍ਹ ਕੇ ਸੁਣਾਇਆਗਾ। ਗੱਲਬਾਤ ਅਸੀਂ ਇਸ ਵਿਸ਼ੇ ਤੇ ਅਕਾਲੀ ਦਲ ਦੇ ਹੋਰ ਆਗੂਆਂ ਨਾਲ ਵੀ ਕਰਨ ਦੀ ਕੋਸ਼ਿਸ਼ ਕਰਾਂਗੇ।